ਤਰਨਤਾਰਨ ਦੇ ਹਰੀਕੇ ਲੰਡੇ ਦੇ ਗੈਂਗਸਟਰ ਦਾ ਹੋਇਆ ਇਨਕਾਊਂਟਰ ਤੁਹਾਨੂੰ ਦੱਸਦੇ ਕਿ ਫਿਰੋਤੀ ਰਕਮ ਲੈਣ ਆਏ ਗੈਂਗਸਟਰ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਗੋਲੀਆਂ ਦੌਰਾਨ ਜ਼ਖਮੀ ਹੋਇਆ ਨੂੰ ਤਰਨਤਾਰਨ ਦੇ ਸਰਕਾਰੀ ਹਸਪਤਾਲ ਦੇ ਵੀ ਦਾਖਲ ਕਰਵਾਇਆ ਗਿਆ ਹੈ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਇੱਥੇ ਇਹ ਵੀ ਦੱਸਣਯੋਗ ਹੈ ਕਿ ਪੰਜਾਬ ਪੁਰੀ ਦੀ ਬਾਦਰੀ ਤੋਂ ਹੀ ਗੈਂਗਸਟਰ ਨੂੰ ਕਾਬੂ ਕੀਤਾ ਗਿਆ ਹੈ ਇਸ ਮੌਕੇ ਤੇ ਤਰਨਤਾਰਨ ਦੇ ਐਸਐਸਪੀ ਨੇ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਇਹ ਗੁਰਪ੍ਰੀਤ ਸਿੰਘ ਹੈਗੇ ਠੱਕੇ ਮੰਡਰ ਦੇ ਬਣਾਲੇ ਗੁਰਪੀ ਸਿੰਘ ਠੱਟਾ ਮੰਨਤਾ ਦੇ ਰਹਿਣ ਵਾਲੇ ਹੈਗੇ ਤਰੰਤ ਰੰਜਿਸ਼ ਦੇ ਵਿੱਚ ਸੋ ਇਹਨਾਂ ਦੀ ਜਿਹੜੀ ਹੈਗੀ ਹੈ ਪਹਿਲਾਂ ਕਿਸੇ ਰੰਜਿਸ਼बाजी ਇਸ ਕਰਕੇ ਇਹਨਾਂ ਨੂੰ ਲੰਡਾ ਹਰੀਕੇ ਗੈਂਗਸਟਰ ਤੇ ਸੱਤਾਂ ਨਸ਼ੇਰਾ ਦੀ ਜਿਹੜੀ ਹੈ ਥ੍ਰੈਟ ਚਲਦੀ ਸੀਗੀ ਇਸ ਕਰਕੇ ਇਹਨਾਂ ਨੂੰ ਜਿਹੜੇ ਹੈਗੇ ਇਹਨਾਂ ਦੇ ਪਰਿਵਾਰ ਨੂੰ ਗੰਮਨ ਦਿੱਤੇ ਹੋਏ ਸੀਗੇ ਅੱਜ ਜਿਹੜਾ ਹੈਗਾ ਠੱਟਾ ਮੰਨਤਾ ਦੇ ਵਿੱਚ ਹੀ ਇਹਨਾਂ ਦੇ ਜਿਹੜਾ ਹੈਗਾ ਤਿੰਨ ਵਿਅਕਤੀ ਮੋਟਰਸਾਈਕਲ ਸਵਾਰ ਹੋ ਕੇ ਆਏ ਉਹਨਾਂ ਨੇ ਜਿਹੜੀ ਇਹਨਾਂ ਦੇ ਫਾਇਰਿੰਗ ਕੀਤੀ ਜਿਹੜੀ ਗੋਲੀ ਇਹਨਾਂ ਦੇ ਵੱਜੀ ਉਸ ਤੋਂ ਬਾਅਦ ਜਿਹੜੇ ਜਦੋਂ ਇਹ ਵਿਅਕਤੀ ਫਰਾਰ ਹੋਣ ਲੱਗੇ ਤਾਂ ਇਹਨਾਂ ਦੇ ਪਰਿਵਾਰ ਤੇ ਨਾਲ ਜਿਹੜੀ ਪੁਲਿਸ ਪਾਰਟੀ ਪ੍ਰੋਟੈਕਸ਼ਨ ਦੇ ਵਿੱਚ ਲੱਗੀ ਹੋਈ ਸੀਗੀ ਉਹਨਾਂ ਨੇ ਇਹਨਾਂ ਦਾ ਪਿੱਛਾ ਕੀਤਾ ਸੋ ਇੱਥੇ ਜਿਹੜਾ ਹੈਗਾ ਪਿੰਡ ਦੇ ਵਿੱਚ ਆ ਕੇ ਇਹਨਾਂ ਨੂੰ ਇੱਥੇ ਫੜ ਲਿਆ ਤਾਂ ਮੋਹਨਪੁਰ ਦੇ ਨੇੜੇ ਆ ਕੇ ਜਿਹੜਾ ਹੈਗਾ ਇਹਨਾਂ ਨੂੰ ਜਦੋਂ ਸਟਾਪ ਕੀਤਾ ਤਾਂ ਇਹਨਾਂ ਨੇ ਜਿਹੜਾ ਹੈਗਾ ਉਹਨਾਂ 'ਤੇ ਫਾਇਰਿੰਗ ਕੀਤੀ ਦੋਨੋਂ ਪੱਖਾਂ ਦੇ ਵਿੱਚ ਜਿਹੜੀ ਐ ਕ੍ਰਾਸ ਫਾਇਰਿੰਗ ਦੇ ਵਿੱਚ ਤੇ ਇਹਨੇ ਜਿਹੜੇ ਆਏ ਸੀਗੇ ਗੈਂਗਸਟਰ ਦੇ ਐਸੋਸੀਏਟ ਫਾਇਰਿੰਗ ਕਰ ਰਹੇ ਨੇ ਉਹਨਾਂ ਦੇ ਜਿਹੜੀ ਹੈਗੀ ਆ ਫਾਇਰ ਇੰਜਰੀਜ਼ ਉਹਨਾਂ ਦੇ ਗਾਂਟ ਸ਼ਾਟ ਇੰਜਰੀਜ਼ ਹੋਈਆਂ ਸੋ ਇਹਦੇ ਵਿੱਚ ਜਿਹੜਾ ਹੈਗਾ ਪੁਲਿਸ ਪਾਰਟੀ ਨੇ ਸਾਡੀ ਜਿਹੜੀ ਪੁਲਿਸ ਪਾਰਟੀ ਪੀਐਸਓ ਨਾਲ ਲੱਗੇ ਹੋਏ ਸੀ ਸਿਕਿਉਰਿਟੀ ਲਈ ਉਹਨਾਂ ਨੇ ਜਿਹੜਾ ਹੈਗਾ ਬਹੁਤ ਹੀ ਬਾਧਰੀ ਦਾ ਪਰਿਚੈ ਦਿੱਤਾ ਤੇ ਮੌਕੇ ਤੇ ਜਿਹੜੀ ਹੈਗੀ ਅਲਰਟਨੈਸ ਦਿਖਾਉਂਦੇ ਹੋਏ ਬਾਧਰੀ ਦਿਖਾਉਂਦੇ ਹੋਏ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਰਾਉਂਡ ਅਪ ਕਰਕੇ ਤੇ ਜਿਹੜਾ ਹੈਗਾ ਇਸ ਇਹ ਜਿਹੜਾ ਹੈਗਾ ਇਸ ਤੋਂ ਅੰਜਾਮ ਦਿੱਤਾ ਕਾਰਵਾਈ ਨੂੰ ਸੋ ਇਹਦੇ ਵਿੱਚ ਅਸੀਂ ਸਾਡੇ ਵੱਲੋਂ ਇਹ ਹੀ ਹੈਗਾ ਕਿ ਇਸ ਤਰੀਕੇ ਦੀ ਕੋਈ ਵੀ ਘਟਨਾ ਜਿਹੜੀ ਹੈਗੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ ਜਿਸ ਤਰੀਕੇ ਨਾਲ ਅੱਜ ਸਾਡੇ ਪੰਜਾਬ ਪੁਲਿਸ ਦੇ ਜਵਾਨਾਂ ਨੇ ਇਹ ਪਰਿਵਾਦ ਨਾਲ ਮਿਲ ਕੇ ਬਹਾਦਰੀ ਨਾਲ ਅੱਜ ਜਿਹੜਾ ਹੈਗਾ ਡਟ ਕੇ ਮੁਕਾਬਲਾ ਕੀਤਾ ਹੈ ਤੇ ਇਹ ਤਿੰਨ ਗੈਂਗਸਟਰ ਦੇ ਸਾਥੀਆਂ ਨੂੰ ਜਿਹੜਾ ਹੈਗਾ ਫੜਿਆ ਹੈ ਇਸੇ ਤਰੀਕੇ ਨਾਲ ਅੱਗੇ ਵੀ ਜਿਹੜਾ ਹੈਗਾ ਸਾਡੇ ਆਪਰੇਸ਼ਨ ਜਾਰੀ ਰਹਿਣਗੇ ਸੋ ਇਹ ਜਿਹੜੀ ਕਿਸੇ ਵੀ ਤਰੀਕੇ ਦੀ ਥ੍ਰੈਟ ਹੈ ਗੈਂਗਸਟਰ ਐਕਟੀਵਿਟੀ ਦੇ ਖਿਲਾਫ ਸਾਡੀ ਸਤਿ ਸਤ ਸ੍ਰੀ ਅਕਾਲ ਵੀ ਕੀਤੀ ਕੀ ਪਛਾਣ ਹੋਈ ਨਾ ਦੀ ਔਰ ਕੀ ਬਰਾਮਦ ਹੋਈ ਨਾ ਪਛਾਣ ਜੀ ਫਿਲਹਾਲ ਕੀਤੀ ਜਾ ਰਹੀ ਹੈ ਕੌਣ ਕੌਣ ਵਿਅਕਤੀ ਹੈਗੇ ਇਹਨਾਂ ਤੋਂ ਜਿਹੜੇ ਹੈਗੇ ਮੌਕੇ ਤੇ ਜਿਹੜੇ ਵੈਪਨ ਵਰਤੇ ਸੀਗੇ ਉਹ ਹੁਣ ਤੱਕ ਜਿਹੜੇ ਹੈਗੇ ਦੋ ਪਿਸਟਲ ਜਿਹੜੇ ਹੈਗੇ ਸਾਨੂੰ ਮਿਲ ਚੁੱਕੇ ਐ ਇੱਕ ਮੋਟਰਸਾਈਕਲ ਜਿਹ ਉਹ ਵੀ ਇੱਥੇ ਜਿਹੜਾ ਹੈਗਾ ਮਿਲ ਚੁੱਕਿਆ ਹੈ। ਇਹ ਇੰਜਰੀ ਹੈ ਤਿੰਨਾਂ ਦੇ ਗੋਲੀ ਗੋੜੀਆਂ ਲੱਗੀਆਂ ਗਨਸ਼ਾਟ ਹੋਇਆ ਨੇ। ਜੀ ਜੀ ਹੁਣ ਜਿਹੜਾ ਹੈਗਾ ਇਸ ਸਮੇਂ ਅਸੀਂ ਚੈੱਕ ਕਰ ਰਹੇ ਹਾਂ ਜਿਹੜੇ ਪ੍ਰਾਇਮਰੀ ਫੇਸ ਆਇਜ਼ ਜਿਹਦੀ ਸਾਡੀ ਜਾਣਕਾਰੀ ਹੈਗੀ ਉਹ ਦੇ ਅਕੋਰਡਿੰਗ ਤਿੰਨਾਂ ਦੇ ਗਨਸ਼ਾਟ ਇੰਜਰੀ ਸਰ ਗਨਸ਼ਾਟ ਜੀ ਕੋਈ ਹੋਰ ਸਾਥੀ ਵੀ ਤਾਂ ਲੱਗੇ ਸੀ ਜਿਹੜੇ ਫਰਾਰ ਹੋਏ ਕੋਈ ਉਹ ਜੀ ਇਨਵੈਸਟੀਗੇਸ਼ਨ ਦੇ ਵਿੱਚ ਦੇਖ ਰਹੇ ਪ੍ਰਾਇਮਰੀ ਇਨਫੋਰਮੇਸ਼ਨ ਨਹੀਂ ਸੀ ਕਿ ਤਿੰਨ ਵਿਅਕਤੀ ਇੱਕ ਪੇ ਮੋਟਰਸਾਈਕਲ ਤੇ ਸੀ। ਠੀਕ ਇਹ ਸਰ ਹੈ ਵੈਸੇ ਇੱਕ ਗੁਰਗੇ ਦੇ ਲੰਡੇ ਦੇ ਹੱਥ ਤੇ ਸੱਤੇ ਦੇ ਹੀ ਆ। ਦੇਖੋ ਜੀ ਉਹ ਤਾਂ ਜਾਣਕਾਰੀ ਜਿਹੜੀ ਹੈ ਹੁਣ ਅਸੀਂ ਕੋਈ ਐਸਟੀਮੇਟ ਨਹੀਂ ਦੇਣਾ ਚਾਹੁੰਦੇ ਲੇਕਿਨ ਇਹਨਾਂ ਨੂੰ ਜਿਹੜੀ ਥ੍ਰੈਟ ਸੀਗੀ ਜਿਸ ਕਰਕੇ ਪ੍ਰੋਟੈਕਸ਼ਨ ਸੀਗੀ ਉਹ ਇਹਨਾਂ ਵੱਲੋਂ ਆਈ ਹੋਈ ਠੀਕ ਹੈ ਇਹ ਗੁਰਪ੍ਰੀਤ ਸਿੰਘ ਹੈਗੇ ਠੱਠਿਆ ਮਹੰਤਾ ਦੇ ਰਹਿਣ ਵਾਲੇ ਇਹ ਗੁਰਪ੍ਰੀਤ ਸਿੰਘ ਠੱਠਿਆ ਮਹੰਤਾ ਦੇ ਰਹਿਣ ਵਾਲੇ ਹੈਗੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸੋ ਇਹਨਾਂ ਦੀ ਜਿਹੜੀ ਹੈਗੀ ਹੈ ਪਹਿਲਾਂ ਕਿਸੇ ਰੰਜਿਸ਼ ਬਾਜਿਸ ਕਰਕੇ ਇਹਨਾਂ ਨੂੰ ਲੰਡਾ ਹਰੀਕੇ ਗੈਂਗਸਟਰ ਤੇ ਸੱਤਾ ਨਸ਼ਰਾ ਦੀ ਜਿਹੜੀ ਹੈ ਥ੍ਰੈਟ ਚੱਲਦੀ ਸੀਗੀ ਜਿਸ ਕਰਕੇ ਇਹਨਾਂ ਨੂੰ ਜਿਹੜੇ ਹੈਗੇ ਇਹਨਾਂ ਦੇ ਪਰਿਵਾਰ ਨੂੰ ਗਨਮੈਨ ਦਿੱਤੇ ਹੋਏ ਸੀਗੇ ਅੱਜ ਜਿਹੜਾ ਹੈਗਾ ਠੱਟਾ ਮਹਿੰਤਾ ਦੇ ਵਿੱਚ ਹੀ ਇਹਨਾਂ ਦੇ ਜਿਹੜਾ ਹੈਗਾ ਤਿੰਨ ਵਿਅਕਤੀ ਮੋਟਰਸਾਈਕਲ ਸਵਾਰ ਹੋ ਕੇ ਆਏ ਉਹਨਾਂ ਨੇ ਜਿਹੜੀ ਇਹਨਾਂ ਦੇ ਫਾਇਰਿੰਗ ਕੀਤੀ ਜਿਹੜੀ ਗੋਲੀ ਇਹਨਾਂ ਦੇ ਵੱਜੀ ਉਸ ਤੋਂ ਬਾਅਦ ਜਿਹੜੇ ਜਦੋਂ ਇਹ ਵਿਅਕਤੀ ਫਰਾਰ ਹੋਣ ਲੱਗੇ ਤਾਂ ਇਹਨਾਂ ਦੇ ਪਰਿਵਾਰ ਅਤੇ ਨਾਲ ਜਿਹੜੀ ਪੁਲਿਸ ਪਾਰਟੀ ਪ੍ਰੋਟੈਕਸ਼ਨ ਦੇ ਵਿੱਚ ਲੱਗੀ ਹੋਈ ਸੀਗੀ ਉਹਨਾਂ ਨੇ ਇਹਨਾਂ ਦਾ ਪਿੱਛਾ ਕੀਤਾ ਸੋ ਇੱਥੇ ਜਿਹੜਾ ਹੈਗਾ ਪਿੰਡ ਦੇ ਵਿੱਚ ਆ ਕੇ ਇਹਨਾਂ ਨੂੰ ਇੱਥੇ ਫੜ ਲਿਆ ਮੋਹਨਪੁਰ ਦੇ ਨੇੜੇ ਆ ਕੇ ਜਿਹੜਾ ਹੈਗਾ ਇਹਨਾਂ ਨੂੰ ਜਦੋਂ ਸਟਾਪ ਕੀਤਾ ਤਾਂ ਇਹਨਾਂ ਨੇ ਜਿਹੜਾ ਹੈਗਾ ਉਹਨਾਂ ਤੇ ਫਾਇਰਿੰਗ ਕੀਤੀ ਦੋਨਾਂ ਪੱਖਾਂ ਦੇ ਵਿੱਚ ਜਿਹੜੀ ਐਕ੍ਰਾਸ ਫਾਇਰਿੰਗ ਦੇ ਵਿੱਚ ਤਿੰਨੇ ਜਿਹੜੇ ਆਏ ਸੀਗੇ ਗੈਂਗਸਟਰ ਦੇ ਐਸੋਸੀਏਟ ਫਾਇਰਿੰਗ ਕਰ ਰਹੇ ਸੀ ਉਹਨਾਂ ਦੇ ਜਿਹੜੀ ਹੈਗੀ ਆ ਫਾਇਰ ਇੰਜਰੀਜ਼ ਉਹਨਾਂ ਦੇ ਸ਼ਾਟ ਇੰਜਰੀਜ਼ ਹੋਈਆਂ ਸੋ ਇਹਦੇ ਵਿੱਚ ਜਿਹੜਾ ਹੈਗਾ ਪੁਲਿਸ ਪਾਰਟੀ ਨੇ ਸਾਡੀ ਜਿਹੜੀ ਪੁਲਿਸ ਪਾਰਟੀ ਪੀਐਸਓ ਨਾਲ ਲੱਗੇ ਹੋਏ ਸੀ ਸਿਕਿਉਰਿਟੀ ਲਈ ਉਹਨਾਂ ਨੇ ਜਿਹੜਾ ਹੈਗਾ ਬਹੁਤ ਹੀ ਬਹਾਦਰੀ ਦਾ ਪਰਿਚੈ ਦਿੱਤਾ ਤੇ ਮੌਕੇ ਤੇ ਜਿਹੜੀ ਹੈਗੀ ਅਲਰਟਨੈਸ ਦਿਖਾਉਂਦੇ ਹੋਏ ਬਹਾਦਰੀ ਦਿਖਾਉਂਦੇ ਹੋਏ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਰਾਉਂਡ ਅਪ ਕਰਕੇ ਤੇ ਜਿਹੜਾ ਹੈਗਾ ਇਸ ਇਹ ਜਿਹੜਾ ਹੈਗਾ ਇਸ ਤੋਂ ਅੰਜਾਮ ਇਹਦੇ ਵਿੱਚ ਅਸੀਂ ਸਾਡੇ ਵੱਲੋਂ ਇਹੀ ਹੈਗਾ ਕਿ ਇਸ ਤਰੀਕੇ ਦੀ ਕੋਈ ਵੀ ਘਟਨਾ ਜਿਹੜੀ ਹੈਗੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ ਜਿਸ ਤਰੀਕੇ ਨਾਲ ਅੱਜ ਸਾਡੇ ਪੰਜਾਬ ਪੁਲਿਸ ਦੇ ਜਵਾਨਾਂ ਨੇ ਪਰਿਵਾਦ ਨਾਲ ਮਿਲ ਕੇ ਬਹਾਦਰੀ ਨਾਲ ਅੱਜ ਜਿਹੜਾ ਹੈਗਾ ਡਟ ਕੇ ਮੁਕਾਬਲਾ ਕੀਤਾ ਹੈ ਤੇ ਇਹ ਤਿੰਨ ਗੈਂਗਸਟਰ ਦੇ ਸਾਥੀਆਂ ਨੂੰ ਜਿਹੜਾ ਹੈਗਾ ਫੜਿਆ ਹੈ ਇਸੇ ਤਰੀਕੇ ਨਾਲ ਅੱਗੇ ਵੀ ਜਿਹੜਾ ਹੈਗਾ ਸਾਡੇ ਆਪਰੇਸ਼ਨ ਜਾਰੀ ਰਹਿਣਗੇ ਸੋ ਇਹ ਜਿਹੜੀ ਕਿਸੇ ਵੀ ਤਰੀਕੇ ਦੀ ਥ੍ਰੈਟ ਐ ਗੈਂਗਸਟਰ ਐਕਟੀਵਿਟੀ ਦੇ ਖਿਲਾਫ ਸਾਡੀ ਸਖਤ ਸਖ਼ਤ ਕਾਰਵਾਈ ਕੀਤੀ ਕਿ ਪਛਾਣ ਹੋਈ ਨਹੀਂ ਨਦੀ ਔਰ ਕੀ ਬਰਾਮਦ ਹੋਈ ਨਹੀਂ ਪਛਾਣ ਜੀ ਫਿਲਹਾਲ ਕੀਤੀ ਜਾ ਰਹੀ ਹੈ ਕੌਣ ਕੌਣ ਵਿਅਕਤੀ ਹੈਗੇ ਇਹਨਾਂ ਤੋਂ ਜਿਹੜੇ ਹੈਗੇ ਮੌਕੇ ਤੇ ਜਿਹੜੇ ਵੈਪਨ ਵਰਤੇ ਸੀਗੇ ਉਹ ਹੁਣ ਤੱਕ ਜਿਹੜੇ ਹੈਗੇ ਦੋ ਪਿਸਟਲ ਜਿਹੜੇ ਹੈਗੇ ਸਾਨੂੰ ਮਿਲ ਚੁੱਕੇ ਐ ਇੱਕ ਮੋਟਰਸਾਈਕਲ ਜਿਹੜਾ ਹੈਗਾ ਜਿਸ ਤੇ ਤਿੰਨੇ ਆਏ ਸੀਗੇ ਉਹ ਵੀ ਇੱਥੇ ਜਿਹੜਾ ਹੈਗਾ ਮਿਲ ਚੁੱਕਿਆ ਹੈ ਇੰਜਰੀ ਤਿੰਨਾਂ ਤੇ ਗੋਲੀ ਗੋਲੀਆਂ ਲੱਗੀਆਂ ਗਨਸ਼ਾਟ ਹੋ ਜਾਏ ਨੇ ਜੀ ਜੀ ਹੁਣ ਜਿਹੜਾ ਹੈਗਾ ਇਸ ਸਮੇ ਅਸੀਂ ਚੈੱਕ ਕਰ ਰਹੇ ਹਾਂ ਜਿਹੜੇ ਪ੍ਰਾਇਮਰੀ ਫੇਸ ਆਇਜ਼ ਜਿਹਦੀ ਸਾਡੀ ਜਾਣਕਾਰੀ ਹੈਗੀ ਉਹਦੇ ਅਕੋਰਡਿੰਗ ਤਿੰਨਾਂ ਦੇ ਗਨ ਸ਼ਾਟ ਇੰਜਰੀਸ ਗਨ ਸ਼ਾਟ ਦੇ ਜੀ ਕੋਈ ਹੋਰ ਸਾਥੀ ਵੀ ਨਾਲ ਲੱਗੀ ਸੀ ਜਿਹੜੀ ਫਰਾਰ ਹੋ ਗਈ ਕੋਈ ਉਹ ਜੀ ਇਨਵੈਸਟੀਗੇਸ਼ਨ ਦੇ ਵਿੱਚ ਦੇਖ ਰਹੇ ਹਾਂ ਪ੍ਰਾਇਮਰੀ ਇਨਫੋਰਮੇਸ਼ਨ ਨਹੀਂ ਸੀਗੀ ਕਿ ਤਿੰਨ ਵਿਅਕਤੀ ਇੱਕੇ ਮੋਟਰਸਾਈਕਲ ਤੇ ਠੀਕ ਇਹ ਸਰ ਹੈ ਵੈਸੇ ਇੱਕ ਗੁਰਗੇ ਦੇ ਲੰਡੇ ਦੇ ਹੱਥ ਤੇ ਸੱਤੇ ਦੇ ਆ ਦੇਖੋ ਜੀ ਉਹ ਤਾਂ ਜਾਣਕਾਰੀ ਜਿਹੜੀ ਹੁਣ ਅਸੀਂ ਕੋਈ ਐਸਟੀਮੇਟ ਨਹੀਂ ਦੇਣਾ ਚਾਹੁੰਦੇ ਲੇਕਿਨ ਇਹਨਾਂ ਨੂੰ ਜਿਹੜੀ ਥ੍ਰੈਟ ਸੀਗੀ ਜਿਸ ਕਰਕੇ ਪ੍ਰੋਟੈਕਸ਼ਨ ਸੀਗੀ ਉਹ ਇਹਨਾਂ ਵੱਲੋਂ ਆ